ਜੋ ਤੁਸੀਂ ਫਲ ਦੇਖ ਰਹੇ ਹੋ, ਇਹ ਕੁਦਰਤ ਦਾ ਇੱਕ ਅਨਮੋਲ ਤੋਹਫਾ ਹੈ। ਤੁਸੀਂ ਕਦੇ ਸੋਚਿਆ ਇਹ ਫਲ ਤੁਹਾਡੀ ਸਿਹਤ ਲਈ ਲਾਭਦਾਇਕ ਹੋ ਸਕਦਾ ਹੈ? ਬਿੱਲ ਫਲ, ਜਿਸ ਨੂੰ ਬੇਲ ਵੀ ਕਿਹਾ ਜਾਂਦਾ ਹੈ, ਨਾ ਸਿਰਫ ਪੁਰਾਣੀ ਆਯੁਰਵੈਦਿਕ ਦਵਾਈਆਂ ਵਿੱਚ ਵਰਤਿਆ ਜਾਂਦਾ ਤੇ ਤੁਹਾਡੀ ਤੰਦਰੁਸਤ ਜੀਵਨ ਦੀ ਚਾਬੀ ਵੀ ਹੈ। ਇਹਦੇ ਫਾਇਦੇ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਲੀਵਰ ਨੂੰ ਕਰੇ ਡੀਟੌਕਸ, ਪੇਟ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ ਤੇ ਗਰਮੀਆਂ 'ਚ ਪੀਣਾ ਠੰਡਾ ਆਉਂਦਾ, ਆਂਤੜੀਆਂ ਨੂੰ ਸਾਫ਼ ਕਰਦਾ। ਬਿੱਲ ਦਾ ਸ਼ਰਬਤ ਪੇਟ ਦੀ ਗਰਮੀ, ਐਸਿਡਿਟੀ ਤੇ ਗੈਸ ਦੀ ਸਮੱਸਿਆ ਨੂੰ ਦੂਰ ਕਰਦਾ। ਇਹਦੇ ਨਾਲ ਪਾਚਨ ਸ਼ਕਤੀ ਮਜ਼ਬੂਤ ਰਹਿੰਦੀ ਆਪਣੇ। ਬਿੱਲ ਦੀ ਜਿਹੜੀ ਮਿੱਠੀ ਚਟਣੀ ਆ ਨਾ, ਜਾਂ ਫਿਰ ਪੱਕਾ ਹੋਇਆ ਜਿਹੜਾ ਗੁੱਦਾ ਹੁੰਦਾ ਇਹਦੇ ਵਿੱਚ, ਇਹ ਦਸਤ ਨੂੰ ਰੋਕਣ ਦੇ ਵਿੱਚ ਕਾਫੀ ਮਦਦ ਕਰਦਾ। ਆਂਤੜੀਆਂ ਨੂੰ ਇਹ ਸਾਫ਼ ਕਰਦਾ ਤੇ ਡੀਟੌਕਸ ਕਰਦਾ ਤੇ ਜਿਨ੍ਹਾਂ ਦੇ ਪੇਟ 'ਚ ਕੀੜੇ ਨੇ ਹੁੰਦੇ ਨੇ, ਉਹਨਾਂ ਨੂੰ ਵੀ ਇਹ ਖਤਮ ਕਰਦਾ। ਬਿੱਲ ਦਾ ਜਿਹੜਾ ਠੰਡਾ ਸ਼ਰਬਤ ਹੁੰਦਾ ਨਾ, ਇਹ ਤਨ ਨੂੰ ਠੰਡਾ ਰੱਖਦਾ ਤੇ ਲੂ ਤੋਂ ਵੀ ਬਚਾਉਂਦਾ। ਡਾਇਬਿਟੀ ਹੁੰਦੀ ਹੈ ਜਿਹੜੇ ਪੇਸ਼ੈਂਟਾਂ ਨੂੰ, ਉਹਨਾਂ ਲਈ ਇਹ ਬਹੁਤ ਜ਼ਿਆਦਾ ਵਧੀਆ ਹੁੰਦਾ ਕਿਉਂਕਿ ਇਹ ਡਾਇਬਿਟੀ ਨੂੰ ਕੰਟਰੋਲ ਕਰਦਾ। ਇਮਿਊਨਿਟੀ ਸਿਸਟਮ ਨੂੰ ਵਧਾਉਂਦਾ ਕਿਉਂਕਿ ਇਹ 'ਚ ਵਿਟਾਮਿਨ ਸੀ, ਏ ਅਤੇ ਹੋਰ ਜਿਹੜੇ ਬਿਹਤਰੀਨ ਹੁੰਦੇ ਨੇ ਐਂਟੀਆਕਸੀਡੈਂਟ ਹੁੰਦੇ ਨੇ, ਜੋ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਂਦੇ ਨੇ। ਚਮੜੀ ਲਈ ਵੀ ਇਹ ਲਾਭਦਾਇਕ ਹੁੰਦਾ। ਬਿੱਲ ਦੀ ਜਿਹੜੀ ਛਾਲ ਹੁੰਦੀ ਹੈ ਜਾਂ ਫਿਰ ਇਹਦਾ ਰਸ ਚਮੜੀ ਦੇ ਰੋਗਾਂ ਜਿਵੇਂ ਖਾਜ ਖੁਜਲੀ ਨੂੰ ਠੀਕ ਰੱਖਦਾ। ਗਰਮੀਆਂ ਵਿੱਚ ਬਿੱਲ ਦਾ ਸ਼ਰਬਤ ਇੱਕ ਅਰੋਗਮਈ ਤਰਲ ਰਤਨ ਹੈ। ਸਰਦ ਰਵਾਇਤੀ ਤਰੀਕੇ ਨਾਲ ਬਣਾਇਆ ਗਿਆ ਇਹ ਸ਼ਰਬਤ ਤੁਹਾਡੀ ਸਿਹਤ ਨੂੰ ਕਰੇ ਰੀਫਰੈਸ਼। ਚਲੋ ਅੱਜ ਤੁਹਾਨੂੰ ਦੱਸਦੇ ਇਹਨੂੰ ਬਣਾਉਣਾ ਕਿਵੇਂ। ਇਹਦਾ ਤੁਸੀਂ ਜਿਹੜਾ ਗੁੱਦਾ ਉਹ ਕੱਢ ਲੈਣਾ, ਪੂਰਾ ਪੱਕੇ ਹੋਇਆ ਬਿੱਲ ਆ ਇਹ। ਜਦੋਂ ਆਪ ਇਹ ਝੜ ਕੇ ਗਿਰ ਜਾਵੇ ਤਾਂ ਇਹਨੂੰ ਬਣਾ ਕੇ ਇਹਦਾ ਸ਼ਰਬਤ ਬਣਾ ਕੇ ਪੀਣਾ ਚਾਹੀਦਾ, ਕੱਚਾ ਨਹੀਂ ਕਦੇ ਵੀ ਪੀਣਾ ਚਾਹੀਦਾ। ਤੁਸੀਂ ਦੇਖੋ ਕਿੰਨਾ ਵਿੱਚੋਂ ਲਾਲ ਪਿਆ ਅਤੇ ਖਾਣ ਨੂੰ ਵੀ ਇਹ ਮਿੱਠਾ ਅਤੇ ਇਹਦਾ ਜਿਹੜਾ ਗੁੱਦਾ ਹੁੰਦਾ ਇਹ ਬਿਲਕੁਲ ਲਾਲ ਬਣ ਜਾਂਦਾ। ਸਭ ਤੋਂ ਪਹਿਲਾਂ ਜਿਹੜਾ ਇਹਦਾ ਗੁੱਦਾ ਜਿਹਾ ਉਹ ਚੰਗੀ ਤਰ੍ਹਾਂ ਕੱਢ ਲੈਣਾ। ਕੱਢਣ ਤੋਂ ਬਾਅਦ ਇਹਨੂੰ ਪਾ ਲੈਣਾ ਮਿਕਸੀ ਦੇ ਵਿੱਚ। ਜੀ ਜੇ ਆਪਾਂ ਸ਼ੇਕ ਬਣਾਉਂਦੇ ਹੁੰਦੇ ਹਾਂ, ਬਨਾਨਾ ਸ਼ੇਕ ਬਣਾ ਲਿਆ ਜਾਂ ਕੋਈ ਵੀ, ਮਿਕਸੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਪਾ ਲੈਣਾ। ਦੇਖੋ ਕਲਰ ਕਿੰਨਾ ਵਧੀਆ ਇਹਦਾ। ਇਹਦੇ ਵਿੱਚ ਤਾਕਤ ਬਹੁਤ ਹੁੰਦੀ, ਜਿਹਨਾਂ ਦੀ ਢੂਹੀ ਦੁਖਦੀ ਆ, ਗੋਡੇ ਦੁਖਦੇ ਨੇ, ਯਾਨੀ ਕਿ 100 ਬਿਮਾਰੀਆਂ ਦਾ ਇਲਾਜ ਆ ਇਹ। ਇਹ 'ਚ ਪਾ ਲੈਣਾ ਥੋੜ੍ਹਾ ਦੁੱਧ, ਇਹਦਾ ਸ਼ੇਕ ਬਣਾਉਣਾ ਸ਼ੁਰੂ ਕਰ ਦੇਣਾ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਸ਼ੇਕ ਬਣਾਈ ਜਾਣਾ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਇਹਦੇ ਵਿੱਚ ਅਤੇ ਸਵਾਦ ਅਨੁਸਾਰ ਚੀਨੀ ਵੀ ਪਾ ਸਕਦੇ ਹੋ। ਜੇ ਤੁਸੀਂ ਇੱਕ ਹਫ਼ਤਾ ਲਗਾਤਾਰ ਪੀ ਲਓ ਨਾ, ਇਹਦੇ ਨਾਲ ਤੁਹਾਡਾ ਸਰੀਰ ਬਿਲਕੁਲ ਠੀਕ ਹੋ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਲੱਗੂ। ਗਰਮੀਆਂ ਲਈ ਤਾਂ ਤੁਹਾਡੇ ਲਈ ਵਰਦਾਨ ਹੈ ਇਹ। ਇਹ 'ਚ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ ਜੋ ਸਰੀਰ ਨੂੰ ਠੀਕ ਰੱਖਦੇ ਨੇ। ਲਓ ਜੀ, ਆਪਣਾ ਜਿਹੜਾ ਸ਼ੇਕ ਆ ਉਹ ਬਣ ਕੇ ਤਿਆਰ ਆ। ਤੁਸੀਂ ਜੇ ਡੇਲੀ ਇੱਕ ਪੀਂਦੇ ਹੋ, ਇੱਕ ਹਫ਼ਤਾ ਪੀ ਕੇ ਦੇਖ ਲਓ, ਇਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ। ਇਹ ਸਾਲ ਦੇ ਵਿੱਚ ਇੱਕ ਵਾਰ ਪੱਕਦਾ। ਇਹਦੀ ਉੱਪਰਲੀ ਬਿਲਕ ਹੁੰਦੀ ਜਿਹੜੀ ਬਹੁਤ ਕੈੜੀ ਹੁੰਦੀ ਆ ਅਤੇ ਵਿੱਚੋਂ ਬਿਲਕੁਲ ਸੋਫਟ ਹੋ ਜਾਂਦਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।